ਗਣੇਸ਼ ਮਹੋਤਸਵ ਕਰਦੇ ਆ ਅਸੀਂ, ਪਿਛਲੇ ਚੌਵੀ ਸਾਲਾਂ ਤੋਂ ਕਰ ਰਹੇ ਹਾਂ, ਉਹ ਪਿਛਲੇ ਚਾਰ ਸਾਲਾਂ ਤੋਂ ਕਰ ਰਹੇ ਆ। ਉਹ ਉਹਦੇ ਤੋਂ ਪ੍ਰੋਗਰਾਮ ਤਾਂ ਵਧੀਆ ਹੋ ਨਹੀਂ ਪਾ ਰਿਹਾ, ਉਹਦੇ ਲਈ ਉਹਨੂੰ ਇੰਨਾ ਫਰਸਟ੍ਰੇਸ਼ਨ ਆ ਗਈ ਕਿ ਉਹਨੇ ਸਾਡੇ ਲੱਗੇ ਕੈਮਰੇ ਚੱਕ ਕੇ ਤੋੜਤੇ।
ਦੂਜੀ ਜਿਹੜੀ ਪਾਰਟੀ ਸੀ, ਉਹਨਾਂ ਨੇ ਸਾਡੇ ਮੰਦਿਰ ਤੇ ਮੰਦਿਰ ਦੇ ਦੀਵਾਰ ਦੇ ਉੱਪਰ ਆਪਣੇ ਕੈਮਰੇ ਲਗਾਏ। ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਕੈਮਰੇ ਉਤਾਰ ਦਿਓ ਜਾਂ ਤੁਸੀਂ ਬਿਨਾਂ ਪੁੱਛੇ ਕੈਮਰੇ ਲਗਾਏ ਗਏ ਹੈ, ਤਾਂ ਉਹਨਾਂ ਨੇ ਕਿਹਾ ਕਿ ਫਿਰ ਕੀ ਹੋ ਗਿਆ, ਅਸੀਂ ਕੈਮਰੇ ਲਗਾਤੇ।
ਮੰਦਰ ਦੀ ਆੜ ਦੇ ਵਿੱਚ ਇੰਨੇ ਕੁ ਗਲਤ ਕਰਮ ਕਰ ਰਹੇ ਆ, ਇੰਨੇ ਕੁ ਗਲਤ ਕਰਮ ਕਰ ਰਹੇ ਆ, ਇੰਨੀ ਗੁੰਡਾਗਰਦੀ ਹੋ ਰਹੀ ਹੈ, ਇੰਨੀ ਗੁੰਡਾਗਰਦੀ।
ਅਸੀਂ ਇਹਨਾਂ ਨੂੰ ਹਰ ਸਾਲ ਸਮਝਾਉਂਦੇ ਕਿ ਇੱਥੇ ਜੇ ਤੁਸੀਂ ਗਣਪਤੀ ਅੱਡੇ ਵਿਰਾਜਮਾਨ ਕਰਾਉਂਦੇ ਹੋ ਭਗਤੀ ਭਾਵ ਨਾਲ, ਤੇ ਘੱਟੋ ਘੱਟ ਉਹਨਾਂ ਦੀ ਸੇਵਾ ਤਾਂ ਕਰੋ।
ਕੱਲ ਉਹ ਤਾਂ ਉਲਟਾ ਬੋਲ ਕੇ ਗਏ ਆ, ਤੁਸੀਂ ਵੀਡੀਓ ਚੱਲਦੀ ਪਈ ਸੀਗੀ, ਅਸੀਂ ਲਾਈਵ ਪਾਈ ਹੋਈ ਹੈ, ਸੁਣੋ ਕੀ ਬੋਲ ਕੇ ਗਏ ਆ।
ਤੇ ਜਨਮ ਅਸ਼ਟਮੀ ਦੀ ਤਿਆਰੀ ਹੋ ਰਹੀ ਸੀ ਮੰਦਿਰ 'ਚ, ਉਹਨਾਂ ਨੇ ਉਹਦੇ ਵਿੱਚ ਬਾਧਾ ਵੀ ਪਾਈ।
ਇਹ ਜਾਣ ਕੇ ਸਾਡੇ ਨਾਲ ਲੜਾਈ ਕਰਨ ਦੀ ਮਨਸ਼ਾ ਵਿੱਚ ਇਹ ਗਣੇਸ਼ ਮਹੋਤਸਵ ਕਰਨ ਲੱਗ ਗਿਆ ਕਿ ਮੈਂ ਇਹਨਾਂ ਦਾ ਬੰਦ ਕਰਾਉਣਾ।
ਕਿ ਜਿਹਨੇ ਉਹ ਵੀਡੀਓ, ਕਿੰਨੀ ਗਲਤ ਗੱਲ ਹੈ। ਸਾਡੇ ਉਹ ਵੀ ਸਨਾਤਨ ਧਰਮ ਦਾ ਪ੍ਰਚਾਰ ਕਰ ਰਹੇ ਆ, ਅਸੀਂ ਵੀ ਪ੍ਰਚਾਰ ਕਰ ਰਹੇ ਹਾਂ। ਉਹ ਸਨਾਤਨ ਧਰਮ ਦਾ ਉਹ ਪ੍ਰਚਾਰ ਕਰ ਰਹੇ ਆ ਕਿ ਜਾਂ ਉਹਦੀ ਇਨਸਲਟ ਕਰ ਰਹੇ ਆ?
ਗਣਪਤੀ ਘਰੇ ਆਪਾਂ ਵਿਰਾਜਮਾਨ ਕੀਤੇ ਨੇ ਤੇ ਬੰਦੇ ਨੂੰ ਜ਼ਮੀਨ ਤੇ ਸੌਣਾ ਪੈਂਦਾ ਵਾ, ਇਹ ਚੜ੍ਹ ਕੇ ਆਪਣੇ ਬੈੱਡਾਂ ਤੇ ਸੋ ਜਾਂਦੇ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਇਸ ਵੇਲੇ ਮੌਜੂਦ ਹਾਂ ਖਵਾਜਾ ਕੋਠੀ ਚੌਕ ਦੇ ਉੱਤੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਨੌਜਵਾਨ ਨੇ ਪ੍ਰੋਟੈਸਟ ਕਰ ਰਹੇ ਨੇ, ਹੱਥਾਂ ਦੇ ਵਿੱਚ ਜਿਹੜੇ ਪੋਸਟਰ ਫੜੇ ਹੋਏ ਨੇ, ਗੁੰਡਾਗਰਦੀ ਬੰਦ ਕਰੋ ਤੇ ਜਿਹੜੇ ਗੁੰਡਾਗਰਦੀ ਕਰਨ ਵਾਲੇ ਲੋਕ ਨੇ ਉਹਨਾਂ ਨੂੰ ਗ੍ਰਿਫਤਾਰ ਕਰੋ। ਕਾਰਨ ਕੀ ਹੈ ਇਹਨਾਂ ਦਾ ਰੋਸ ਮੁਜ਼ਾਹਰਾ ਕਰਨ ਦਾ? ਇਹਨਾਂ ਦੇ ਨਾਲ ਗੱਲਬਾਤ ਕਰਾਂਗੇ, ਇਹਨਾਂ ਤੋਂ ਪੁੱਛਾਂਗੇ ਕਿ ਇਹ ਰੋਸ ਮੁਜ਼ਾਹਰਾ ਕਰ ਕਿਉਂ ਰਹੇ ਨੇ। ਗਣਪਤੀ ਬੱਪਾ ਦੇ ਜਿਹੜੇ ਆ ਨਾਰੇ ਲਗਾਤਾਰ ਲਾ ਰਹੇ ਨੇ।
ਮੰਦਰ ਹੈ, ਮੰਦਰ ਦੀ ਇੱਕ ਮਰਿਆਦਾ ਹੁੰਦੀ ਹੈ, ਮੰਦਰ ਦੇ ਬਾਹਰ ਜੇ ਕੈਮਰੇ ਲੱਗੇ ਵੀ ਹੈ ਤੇ ਉਹਦੇ 'ਚ ਕਿਸੇ ਨੂੰ ਕੀ ਇਤਰਾਜ਼ ਹੈ?
ਰੋਸ ਮੁਜ਼ਾਹਰਾ ਕਰਨ ਦਾ ਕਾਰਨ ਕੀ ਹੈ?
ਭਾਈ ਦੇਖੋ, ਨਿੰਮਲਾ ਚੌਂਕ 'ਚ ਅਸੀਂ ਪਿਛਲੇ ਚੌਵੀ ਸਾਲਾਂ ਤੋਂ ਗਣੇਸ਼ ਮਹੋਤਸਵ ਕਰ ਰਹੇ ਹਾਂ, ਠੀਕ ਹੈ ਜੀ। ਕੁਛ ਸ਼ਰਾਰਤੀ ਤੱਤਵ, ਨਾਮ ਹੀ ਲੈ ਦਿੰਦੇ ਆ, ਕੋਈ ਗੱਲ ਨਹੀਂ। ਹੁਣ ਜੇ ਗੁੰਡਾਗਰਦੀ ਕਰ ਹੀ ਰਹੇ ਨੇ ਤੇ ਕਿਉਂ ਨਾ ਨਾਮ ਹੀ ਲੈ। ਅੱਜ ਕੀ ਹੋਇਆ, ਕੱਲ੍ਹ ਦੀ ਗੱਲ ਹੈ, ਜਨਮ ਅਸ਼ਟਮੀ ਦਾ ਦਿਹਾੜਾ ਸਾਰੇ ਬਹੁਤ ਹੀ ਖੁਸ਼ੀ ਨਾਲ ਮਨਾ ਰਹੇ ਸੀ। ਇੱਕ ਬੰਦਾ ਜਿਹਦੇ ਕੋਲੋਂ ਕੁਝ ਪ੍ਰੋਗਰਾਮ ਗਣੇਸ਼ ਮਹੋਤਸਵ ਕਰਦੇ ਆ ਅਸੀਂ, ਪਿਛਲੇ ਚੌਵੀ ਸਾਲਾਂ ਤੋਂ ਕਰ ਰਹੇ ਹਾਂ, ਉਹ ਪਿਛਲੇ ਚਾਰ ਸਾਲਾਂ ਤੋਂ ਕਰ ਰਹੇ ਆ। ਉਹ ਉਹਦੇ ਤੋਂ ਪ੍ਰੋਗਰਾਮ ਤਾਂ ਵਧੀਆ ਹੋ ਨਹੀਂ ਪਾ ਰਿਹਾ, ਠੀਕ ਹੈ ਜੀ। ਉਹਦੇ ਲਈ ਉਹਨੂੰ ਇੰਨਾ ਫਰਸਟ੍ਰੇਸ਼ਨ ਆ ਗਈ ਕਿ ਉਹਨੇ ਸਾਡੇ ਲੱਗੇ ਕੈਮਰੇ ਕੈਮਰੇ ਚੱਕ ਕੇ ਤੋੜਤੇ। ਉਸ ਮਤਲਬ ਕਿ ਕਹਿ ਲਓ ਕਿ ਮੰਦਰ ਦੀ ਆੜ ਦੇ ਵਿੱਚ ਇੰਨੇ ਕੁ ਗਲਤ ਕਰਮ ਕਰ ਰਹੇ ਆ, ਇੰਨੇ ਕੁ ਗਲਤ ਕਰਮ ਕਰ ਰਿਹਾ, ਇੰਨੀ ਗੁੰਡਾਗਰਦੀ ਹੋ ਰਹੀ ਹੈ, ਇੰਨੀ ਗੁੰਡਾਗਰਦੀ, ਦਿਨ ਦਿਹਾੜੇ ਪੰਜ ਵਜੇ ਆ ਕੇ ਕੈਮਰੇ ਟੁੱਟੇ ਜਾਂਦੇ ਨੇ। ਐਸਐਚਓ ਸਾਹਿਬ ਕੋਲ ਪਹਿਲਾਂ ਕੰਪਲੇਂਟ ਆਈ ਸਾਡੇ ਬਾਰੇ ਕਿ ਕੈਮਰੇ ਲੱਗੇ ਹੋਏ ਆ। ਮੈਨੂੰ
ਕੈਮਰੇ ਕੈਮਰੇ ਨਾਲ ਦਿੱਕਤ ਕੀ ਹੈ ਉਹਨਾਂ ਨੂੰ?
ਪਤਾ ਨਹੀਂ ਜੀ। ਦੇਖੋ, ਕੈਮਰੇ ਲਈ ਤਾਂ ਕਿਸੇ ਨੂੰ ਵੀ ਦਿੱਕਤ ਨਹੀਂ ਹੋਣੀ ਚਾਹੀਦੀ, ਇਹ ਤਾਂ ਸੋਚ ਹੈ ਸਭ ਦੀ।
ਰੋਡ ਤੇ ਕੈਮਰਾ ਲੱਗਿਆ ਹੈ, ਠੀਕ ਹੈ ਜੀ। ਮੈਂ ਤੁਹਾਨੂੰ ਵੀਡੀਓ ਦਿਖਾਊਂਗਾ ਪੂਰੀ ਕਿ ਕੋਈ ਮੰਦਿਰ ਦੇ ਮੰਦਿਰ ਦੀ ਲੋਕੇਸ਼ਨ ਨਹੀਂ ਆ ਰਹੀ ਉਹਦੇ ਤੇ, ਮੰਦਿਰ ਨਹੀਂ ਨਜ਼ਰ ਆ ਰਿਹਾ, ਕੁਝ ਨਹੀਂ ਆ ਰਿਹਾ। ਸਿਰਫ ਕੀ ਆ ਰਿਹਾ, ਇੱਕ ਸਾਡੀ ਦੁਕਾਨ ਆ ਰਹੀ ਹੈ, ਦੋ ਦੁਕਾਨਾਂ ਸਾਡੀਆਂ ਉਹ ਆ ਰਹੀ ਹੈ, ਸੜਕ ਆ ਰਹੀ ਹੈ। ਉਹਨਾਂ ਨੂੰ ਪਤਾ ਨਹੀਂ ਸਾਡੇ ਨਾਲ ਕਿਹੜੀ ਐਸੀ ਰੰਜਿਸ਼ ਰੱਖ ਕੇ ਬੈਠੇ ਆ ਕਿ ਮੰਦਿਰ ਦੀ ਆੜ ਦੇ ਵਿੱਚ ਸਾਡੇ ਨਾਲ ਡੇਲੀ ਰੋਜ਼ ਕੁਛ ਨਾ ਕੁਛ ਕਰਦੇ ਰਹਿੰਦੇ। ਸਾਡੀ ਦਰਖਾਸਤਾਂ ਆਮ ਹੈ, ਸਾ ਆ ਜਾਂਦੀਆਂ ਥਾਣੇ। ਉਸ ਤੋਂ ਬਾਅਦ ਜੀ ਆਹ ਦੇਖੋ, ਗਣੇਸ਼ ਮਹੋਤਸਵ ਕਰਦੇ, ਆਹ ਚੀਜ਼ਾਂ ਹੁੰਦੀਆਂ ਇਹਨਾਂ ਦੇ ਪੰਡਾਲ ਦੇ ਵਿੱਚ, ਦਰਵੇਸ਼ ਚੜ੍ਹਦੇ ਨੇ।
ਰੱਬ ਤਾਂ ਸਾਰਿਆਂ ਦੇ ਲਈ ਸਾਂਝੇ ਨੇ, ਤੁਹਾਡਾ ਹੀ ਪੰਡਾਲ ਉੱਥੇ ਹੀ ਲੱਗਦਾ ਤੇ ਉਹਨਾਂ ਦਾ ਹੀ ਪੰਡਾਲ, ਤੇ ਇਹ ਚੀਜ਼ ਤੁਹਾਡੇ ਸਾਹਮਣੇ ਹੀ ਹੋ ਰਹੀ ਹੈ, ਤੁਸੀਂ ਵੀ ਕਿਸੇ ਨਾ ਕਿਸੇ ਨੂੰ ਬਿਠਾਉਂਦੇ ਹੋਵੋਗੇ।
ਹਾਂਜੀ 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 ਬਹੁਤ ਵਧੀਆ ਗੱਲ ਕੀਤੀ ਤੁਸੀਂ ਅੱਜ। ਚਲੋ ਮੈਂ ਅੱਜ ਤੁਹਾਨੂੰ ਵੀ ਦੱਸਣਾ ਚਾਹੁੰਦਾ ਇਹ ਕੀ ਹੋਇਆ ਸੀਗਾ। ਦੂਸਰਾ ਦਿਨ ਸੀਗਾ, ਇਹਨਾਂ ਦੇ ਪੰਡਾਲ 'ਚ ਇੱਕ ਵੀ ਬੰਦਾ ਨਹੀਂ ਹੁੰਦਾ ਰਾਤ ਵੇਲੇ। ਪੰਡਾਲ ਦੇ ਵਿੱਚ ਇੱਕ ਬੰਦਾ ਨਹੀਂ ਹੁੰਦਾ। ਦਰਵੇਸ਼ ਚੜ੍ਹ ਕੇ ਸੁੱਤੇ ਹੋਏ ਸੀ ਗਣਪਤੀ ਦੇ ਇੱਧਰ ਸੱਜੇ ਤੇ ਖੱਬੇ ਪਾਸੇ। ਮੈਂ ਦਰਵੇਸ਼ਾਂ ਨੂੰ ਭਜਾਇਆ, ਠੀਕ ਹੈ ਜੀ। ਮੈਂ ਇਹਨਾਂ ਦੇ ਜਿਹੜੇ ਮੁੰਡੇ ਕੰਮ ਕਰਦੇ ਆ, ਜੋਬ ਕਰਦੇ ਇਹਨਾਂ ਦੇ ਕੋਲ, ਉਹਨਾਂ ਨੂੰ ਕਿਹਾ ਕਿ ਇੱਥੇ ਦਰਵੇਸ਼ ਹੁੰਦੇ ਆ ਕਿ ਥੋੜ੍ਹਾ ਜਿਹਾ ਦੇਖੋ ਕਿ ਧਾਰਮਿਕ ਹੈ, ਗਣੇਸ਼ ਮਹੋਤਸਵ ਹੈ, ਕਿ ਬੰਦਾ ਜਾਂ ਤਾਂ ਸੇਵਾ ਕਰ ਰਹੇ ਹੋ ਜਾਂ ਤਾਂ ਸੇਵਾ ਕਰੋ। ਜੇ ਗਣਪਤੀ ਦਾ ਆਪਾਂ ਆਦਰ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਅਨਾਦਰ ਤਾਂ ਨਾ ਕਰੋ ਨਾ। ਲਿਆ ਕੇ ਉਹਨਾਂ ਨੂੰ ਵਿਰਾਜਮਾਨ ਕਰਾ ਕੇ ਆਪ ਘਰਾਂ 'ਚ ਸੋ ਗਏ ਜਾ ਕੇ। ਤੀਸਰਾ ਚੌਥਾ ਦਿਨ ਸੀਗਾ, ਐਦਾਂ ਹੀ ਗੱਲ ਹੋਈ, ਦਰਵੇਸ਼ ਆਏ, ਗਣਪਤੀ ਦੇ ਹੱਥ ਤੋਂ ਲੱਡੂ ਖਾ ਗਿਆ ਉੱਪਰ ਚੜ੍ਹ ਕੇ। ਚਲੋ ਆਪਾਂ ਵੀ ਇਸ ਚੀਜ਼ਾਂ ਨੂੰ ਕਿਉਂ ਦਿਖਾਈਏ ਕਿਸੇ ਨੂੰ ਵੀ, ਚੰਗਾ ਹੀ ਨਹੀਂ ਲੱਗਦਾ, ਆਪ ਨੂੰ ਹੀ ਚੰਗਾ ਨਹੀਂ ਲੱਗਦਾ। ਅਸੀਂ ਉਦੋਂ ਵੀ ਇਗਨੋਰ ਕੀਤਾ, ਬਟ ਇਹਨਾਂ ਨੂੰ ਅਸੀਂ ਕਿਹਾ ਜ਼ਰੂਰ, ਹੱਥ ਜੋੜ ਕੇ ਬੇਨਤੀ ਕੀਤੀ ਕਿ ਭਾਜੀ ਰਾਤੀ ਤੁਸੀਂ ਕਿਸੇ ਨੂੰ ਬਿਠਾਓ, ਮੂਰਤੀ ਖੰਡਿਤ ਹੋ ਜਾਣੀ ਸੀ। ਜੇ ਮੁੰਡਾ ਭੱਜ ਕੇ ਜਾ ਕੇ ਉਹਨੂੰ ਭਜਾਉਂਦਾ ਦਰਵੇਸ਼ ਨੂੰ, ਉਹਨੇ ਮੂਰਤੀ ਨੂੰ ਤੇ ਉੱਧਰ ਛਾਲ ਮਾਰਨੀ ਸੀ, ਮੂਰਤੀ ਖੰਡਿਤ ਹੋ ਜਾਣੀ ਸੀ। ਕਿਹਾ ਅੱਗੋਂ ਸਾਨੂੰ ਮੈਸੇਜ ਆਇਆ ਕਿ ਝੂਠ ਬੋਲਦੇ ਆ ਜੀ। ਚਲੋ ਜੇ ਝੂਠ ਹੀ ਬੋਲਦੇ, ਅਸੀਂ ਇਹ ਵੀ ਕਹਿ ਕੇ ਆਏ, ਦੇਖੋ ਜੀ ਜੇ ਅਸੀਂ ਝੂਠ ਬੋਲਦੇ ਹਾਂ ਸਾਨੂੰ ਰੱਬ ਦੇਖਦਾ, ਠੀਕ ਹੈ, ਝੂਠ ਤੁਸੀਂ ਝੂਠ ਬੋਲਦੇ ਹੋਗੇ ਤੁਹਾਨੂੰ ਵੀ ਦੇਖਦਾ। ਉਹੀ ਉਹੀ ਦੇਖੋ ਦਰਵੇਸ਼ ਤਾਂ ਦਰਵੇਸ਼ ਆ, ਉਹਨੂੰ ਜਿੱਥੋਂ ਖਾਣ ਨੂੰ ਮਿਲਦਾ ਹੋਏਗਾ ਉਹਨੇ ਦੁਬਾਰਾ ਫੇਰ ਆਉਣਾ। ਸੱਤਵਾਂ ਦਿਨ ਸੀਗਾ, ਦਰਵੇਸ਼ ਫੇਰ ਆ ਗਿਆ। ਆਹ ਦੇਖੋ ਜੀ, ਫੇਰ ਮੁੰਡਿਆਂ ਨੇ ਵੀਡੀਓ ਬਣਾ ਲਈ, ਫੋਟੋਆਂ ਕਲਿੱਪ ਖਿੱਚ ਲਈਆਂ, ਫੋਟੋਆਂ ਖਿੱਚ ਲਈਆਂ। ਦੇਖੋ ਜੀ ਆਹ ਚੀਜ਼ਾਂ ਹੁੰਦੀਆਂ ਸੀ ਇਹਨਾਂ ਦੇ ਪੰਡਾਲ 'ਚ। ਜੇ ਅਸੀਂ ਆਵਾਜ਼ ਉਠਾਈ ਤੇ ਅੱਜ ਸਾਡਾ ਪ੍ਰੋਗਰਾਮ ਬੰਦ ਕਰਾਉਣ ਲਈ ਦੋ ਹਜ਼ਾਰ ਤੇਈ 'ਚ ਕੋਰਟ 'ਚ ਤਾਂ ਕੇਸ ਸਟੇ ਲੈਣ ਲਈ ਗਏ ਆ।
ਉਹ ਕਿੰਨੇ ਸਾਲਾਂ ਤੋਂ ਮੰਦਿਰ ਉੱਥੇ ਸਥਾਪਿਤ ਹੈ ਤੇ ਕਿੰਨੇ ਸਾਲਾਂ ਤੋਂ ਉਹ ਪੰਡਾਲ ਲਾ ਰਹੇ ਨੇ?
ਆਪਾਂ ਦੇਖੋ ਜੀ, ਗਣੇਸ਼ ਮਹੋਤਸਵ ਨਿੰਬਲਾ ਚੌਂਕ 'ਚ ਸ਼੍ਰੀ ਗਣਪਤੀ ਸੇਵਾ ਸੁਸਾਇਟੀ ਪਿਛਲੇ ਚੌਵੀ ਸਾਲਾਂ ਤੋਂ ਕਰ ਰਹੀ ਹੈ। ਮੰਦਿਰ ਦੋ ਹਜ਼ਾਰ ਬਾਰਾਂ 'ਚ ਬਣਿਆ ਸੀਗਾ, ਠੀਕ ਹੈ ਜੀ। ਉਹ ਵੀ ਸੁਸਾਇਟੀ ਦੇ ਕਹਿ ਲਓ ਕਿ ਸਹਿਯੋਗ ਨਾਲ ਹੀ ਸਭ ਬਣਿਆ, ਸਾਰਾ ਸਹਿਯੋਗ ਹੀ ਸੁਸਾਇਟੀ ਦਾ ਸੀਗਾ। ਤੇ ਚਲੋ ਤੁਹਾਨੂੰ ਵੀ ਪਤਾ ਅੱਜ ਕੱਲ੍ਹ ਨਾਮ ਲੈਣ ਲਈ ਹਰ ਕੋਈ ਆ ਜਾਂਦਾ।
ਉਸ ਤੋਂ ਬਾਅਦ ਤੀਸਰੀ ਗੱਲ, ਮੰਦਰ ਦੇ ਜਦੋਂ ਸਟੇ ਲੈਣਗੇ, ਸਟੇ ਤਾਂ ਮਿਲਿਆ ਨਹੀਂ। ਹੁਣ ਉਹਦੀ ਸਟੇ ਨਾ ਮਿਲਣ ਦੀ ਖੁੰਦਕ ਤੇ ਆਹ ਚੀਜ਼ ਦੀ ਖੁੰਦਕ ਕੱਢਣ ਲਈ ਉਹਨਾਂ ਨੇ ਕੈਮਰੇ ਤੇ ਕੈਮਰੇ ਤੋੜੇ ਤੇ ਸਾਨੂੰ ਅੱਗੋਂ ਕਾਲ ਕਰਵਾ ਰਹੇ ਐਸਐਚਓ ਸਾਹਿਬ ਤੋਂ ਕਿ ਮੈਂ ਦੋਨਾਂ ਦੀ ਪਰਮਿਸ਼ਨ ਕੈਂਸਲ ਕਰ ਦੇਣੀ ਹੈ। ਦੇਖੋ ਜੀ, ਅਸੀਂ ਕਰਦੇ ਧਾਰਮਿਕ ਪ੍ਰੋਗਰਾਮ, ਇਹਨਾਂ ਨੂੰ ਤਾਂ ਸਾਡਾ ਸਾਥ ਦੇ ਕੇ ਸਾਨੂੰ ਇਹ ਕਹਿਣਾ ਚਾਹੀਦਾ ਪੁਲਿਸ ਪ੍ਰਸ਼ਾਸਨ ਨੂੰ ਕਿ ਕੋਈ ਗੱਲ ਨਹੀਂ, ਤੁਸੀਂ ਕੈਮਰਾ ਲਗਾਓ, ਸੇਫਟੀ ਤੁਸੀਂ ਦੇਖੋ ਆਪਣੀ, ਬਟ ਅਸੀਂ ਤੁਹਾਡੇ ਨਾਲ ਕੋਆਪਰੇਟ ਕਰਕੇ ਅਸੀਂ ਉੱਥੇ ਸਟਾਫ ਬਿਠਾਵਾਂਗੇ। ਬਟ ਕੋਈ ਇੱਦਾਂ ਦੀ ਨਹੀਂ। ਐਂਡ ਕੱਲ੍ਹ ਵੀ ਇਹੀ ਹੋਇਆ, ਕੈਮਰੇ ਕੋਈ ਤੋੜ ਕੇ ਗਿਆ, ਮੈਨੂੰ ਆ ਕੇ ਕਹਿ ਰਹੇ ਮੈਂ ਪਰਮਿਸ਼ਨਾਂ ਕੈਂਸਲ ਕਰ ਦੇਣੀ ਹੈ। ਮੈਂ ਉਹਨਾਂ ਨੂੰ ਇੱਕ ਗੱਲ ਪੁੱਛੀ ਕਿ ਮੇਲੇ ਲੱਗਦੇ ਆ ਦਰੇਸੀ ਦੇ ਵਿੱਚ, ਵੀਹ ਹਜ਼ਾਰ ਬੰਦੇ ਦੀ ਗੈਦਰਿੰਗ ਹੁੰਦੀ, ਕੋਈ ਪੰਜ ਪੰਜ ਛੇ ਬੰਦੇ ਆ ਕੇ ਕੋਈ ਇੱਦਾਂ ਦੇ ਵਿਘਨ ਪਾ ਦੇਣਗੇ, ਤੁਸੀਂ ਮੇਲਾ ਬੰਦ ਕਰਾਓਗੇ ਕਿ ਪੰਜ ਬੰਦੇ ਫੜੋਗੇ? ਇਹਨਾਂ ਕੋਲ ਇੱਕ ਬੰਦਾ ਨਹੀਂ ਫੜ ਹੋਇਆ ਅਜੇ ਤੱਕ।
ਤੇ ਹੁਣ ਇੰਨੇ ਲੋਕ ਇਕੱਠੇ ਹੋ ਕੇ ਰੋਸ ਮੁਜ਼ਾਹਰਾ ਕਰ ਰਹੇ ਆ, ਮੰਗ ਕੀ ਹੈ?
ਮੰਗ ਇਹ ਹੈ ਜੀ ਕਿ ਇਹਨਾਂ ਤੇ ਕਾਰਵਾਈ ਬਣਨੀ ਚਾਹੀਦੀ ਹੈ, ਜੋ ਬਣਦੀ ਕਾਰਵਾਈ ਆ ਉਹ ਕਰਾਓ ਇਹਨਾਂ ਤੇ।
ਜਿਹੜਾ ਸਾਨੂੰ ਆਸ਼ਵਾਸਨ ਦੇ ਕੇ ਆਏ ਕੱਲ, ਅਸੀਂ ਬਣਦੀ ਕਾਰਵਾਈ ਦੇ ਲਈ ਮੰਗ ਕਰਨ ਆਏ ਐਸਐਚਓ ਸਾਹਿਬ ਤੋਂ ਤੇ ਜਿਹੜੀ ਬਣਦੀ ਕਾਰਵਾਈ ਮੌਕੇ ਦੀ ਕੱਲ ਦੀ ਜਿਹੜੀ ਕੈਮਰੇ ਤੋੜੇ ਹੈ, ਜਿਹੜੀ ਵੀ ਧਾਰਾ ਲੱਗਣੀ, ਇਹਨੂੰ ਸਜ਼ਾ ਮਿਲਣੀ ਚਾਹੀਦੀ ਬੰਦੇ ਨੂੰ। ਇਹ ਸਰੇਆਮ ਗੁੰਡਾਗਰਦੀ ਕਰਕੇ ਕੱਲ ਨੂੰ ਇਹਨੇ ਕਮਰੇ ਤੋੜੇ, ਕੱਲ ਨੂੰ ਸਾਡੀ ਲੱਤ ਵੀ ਤੋੜ ਸਕਦਾ ਭਾਈ ਸਾਹਿਬ ਇਹ।
ਇਹ ਰੋਸ ਮੁਜ਼ਾਹਰਾ ਕਿੱਥੋਂ ਸ਼ੁਰੂ ਹੋਇਆ?
ਇਹ ਨਿੰਮਲਾ ਚੌਂਕ ਤੋਂ ਸਟਾਰਟ ਹੋ ਕੇ ਜੀ ਅਸੀਂ ਡਿਵੀਜ਼ਨ ਨੰਬਰ ਤਿੰਨ ਐਸਐਚਓ ਸਾਹਿਬ ਕੋਲ ਆਏ ਹਾਂ।
ਨਿੰਮ ਵਾਲੇ ਚੌਂਕ।
ਜੇ ਤੁਹਾਡੀ ਜਿਹੜੀਆਂ ਮੰਗਾਂ ਨੇ ਪੂਰੀਆਂ ਨਹੀਂ ਹੁੰਦੀਆਂ, ਅੱਗੇ ਕੀ ਸਟੈਪ ਹੋਊ?
ਦੇਖੋ ਜੀ, ਅਸੀਂ ਭੁੱਖ ਹੜਤਾਲ ਤੇ ਵੀ ਬਹਿਣਾ ਪਿਆ ਜੀ, ਭੁੱਖ ਹੜਤਾਲ ਤੇ ਵੀ ਬੈਠਾਂਗੇ।
ਅਸੀਂ ਹੋਰ ਰਸਤੇ ਸਰ, ਡੀਸੀ ਦਫ਼ਤਰ ਵੀ ਜਾਵਾਂਗੇ ਸਰ ਅਸੀਂ।
ਜੋ ਡੀਸੀ ਸਾਹਿਬ ਕੋਲ, ਸੀਪੀ ਸਾਹਿਬ ਕੋਲ, ਜਿੱਥੇ ਸਾਡੇ ਕੋਲ ਜਾ ਆਇਆ ਅਸੀਂ ਜ਼ਰੂਰ ਜਾਵਾਂਗੇ, ਕਿਉਂਕਿ ਦੇਖੋ ਜੀ ਆਹ ਗੁੰਡਾਗਰਦੀ ਆ, ਕੈਮਰੇ ਲੱਗੇ ਆ, ਸ਼ਰੇਆਮ ਆ ਕੇ ਇੱਦਾਂ ਦੇ ਕੰਮ ਕਰ ਰਿਹਾ। ਤੁਸੀਂ, ਮੈਂ ਤੁਹਾਨੂੰ ਪੂਰੀ ਵੀਡੀਓ ਪ੍ਰੋਵਾਈਡ ਕਰਾਊਂਗਾ। ਗੰਡਾਸਾ ਸੀ ਜਾਂ ਰੱਬ ਜਾਣੇ ਹਥੌੜਾ ਸੀ ਵੱਡਾ, ਐਸੀ ਚੀਜ਼ ਸੀਗੀ ਜਿਹੜੀ ਕਿਸੇ ਨੂੰ ਵੀ ਹਾਰਮ ਕਰ ਸਕਦੀ ਆ।
ਦੇਖੋ ਤੁਹਾਡੇ ਸਾਹਮਣੇ ਜੀ, ਬੰਦਾ ਤੋੜ ਕੇ ਕਿਵੇਂ ਭੱਜਿਆ, ਵੀਡੀਓ ਦੇ ਵਿੱਚ ਤੁਸੀਂ ਦੇਖੋ।
ਬਸ ਅਸੀਂ ਤਾਂ ਚਾਹੁੰਦੇ ਹਾਂ ਇਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਜਿੱਥੇ ਸਾਰੇ ਸਨਾਤਨੀ ਇਕੱਠੇ ਹੋ ਕੇ ਗਣੇਸ਼ ਮਹੋਤਸਵ ਮਨਾਉਂਦੇ ਨੇ, ਉੱਥੇ ਹੀ ਪੰਡਾਲਾਂ ਨੂੰ ਲੈ ਕੇ ਰੋਲਾ ਕੀ ਪੈ ਗਿਆ ਵਾ?
ਭਾਈ ਰੌਲਾ ਇੱਦਾਂ ਹੈਗਾ ਵਾ, ਅਸੀਂ ਇਹ ਤਿੰਨ ਚਾਰ ਸਾਲਾਂ ਤੋਂ ਇਹ ਪ੍ਰੋਗਰਾਮ ਕਰਦੇ ਪਏ ਜੀ, ਗਣ ਜਿਹੜੇ ਮੰਦਰ ਕਮੇਟੀ ਵਾਲੇ ਹੈਗੇ ਆ। ਇਹਨਾਂ ਨੇ ਕੀ ਕੀਤਾ ਜੀ, ਪਿਛਲੇ ਸਾਲ ਦਰਵੇਸ਼ ਚੜ੍ਹ ਗਏ ਜੀ, ਉਸ ਤੋਂ ਪਿਛਲੇ ਸਾਲ ਵੀ ਬੇਅਦਬੀ ਹੋਈ ਹੈ। ਇਹ ਪਿਛਲੇ ਸਾਲ ਦਰਵੇਸ਼ ਗਣਪਤੀ ਦੇ ਉੱਪਰ ਚੜ੍ਹ ਗਏ ਜੀ, ਉਹਨਾਂ ਦੇ ਉੱਪਰੋਂ ਲੱਡੂ ਚੱਕ ਲਏ, ਡੱਬਾ ਥੱਲੇ ਸੁੱਟ ਲਿਆ, ਖਾ ਲਿਆ। ਅਸੀਂ ਇਹਨਾਂ ਨੂੰ ਹਰ ਸਾਲ ਸਮਝਾਉਂਦੇ ਕਿ ਇੱਥੇ ਜੇ ਤੁਸੀਂ ਗਣਪਤੀ ਅੱਡੇ ਵਿਰਾਜਮਾਨ ਕਰਾਉਂਦੇ ਹੋ ਭਗਤੀ ਭਾਵ ਨਾਲ, ਤੇ ਘੱਟੋ ਘੱਟ ਉਹਨਾਂ ਦੀ ਸੇਵਾ ਤਾਂ ਕਰੋ। ਜੇ ਗਣਪਤੀ ਤੁਸੀਂ ਲਿਆਉਂਦੇ ਹੋ, ਤੁਹਾਨੂੰ ਪਤਾ ਹੀ ਨਹੀਂ ਗਾ ਉਹਨਾਂ ਦਾ ਕਿੱਦਾਂ ਕਰੀਦਾ ਵਾ। ਜੇ ਜੇ ਹੁਣ ਗਣਪਤੀ ਘਰੇ ਆਪਾਂ ਵਿਰਾਜਮਾਨ ਕੀਤੇ ਨੇ ਤੇ ਬੰਦੇ ਨੂੰ ਜ਼ਮੀਨ 'ਤੇ ਸੌਣਾ ਪੈਂਦਾ ਵਾ, ਇਹ ਚੜ੍ਹ ਕੇ ਆਪਣੇ ਬੈੱਡਾਂ 'ਤੇ ਸੋ ਜਾਂਦੇ ਜੀ।
ਨਹੀਂ, ਕੀ ਸੜਕ ਦੇ ਉੱਤੇ ਦੋ ਪੰਡਾਲ ਦੀ ਲੋੜ ਕੀ ਹੈ? ਕਿਉਂ ਜਿਹੜੇ ਸਨਾਤਨੀ ਨੇ ਇਕੱਠੇ ਹੋ ਕੇ ਇੱਕ ਪੰਡਾਲ ਵਧੀਆ ਤਰੀਕੇ ਨਾਲ ਜਿਹੜਾ ਹੈ ਅਸੀਂ ਉਹ ਮਹੋਤਸਵ ਮਨਾ ਸਕਦੇ ਹਾਂ, ਉੱਥੇ ਦੋ ਪ੍ਰਤਿਮਾ ਲਾਉਣ ਦੀ ਲੋੜ ਕੀ ਹੈ?
ਭਾਈ ਸਿਰਫ ਤੇ ਸਿਰਫ ਵਿਘਨ ਪਾਉਣਾ ਇਹਨਾਂ ਨੇ।
ਜਦੋਂ ਹੁਣ ਦੋ ਹਜ਼ਾਰ ਬਾਰਾਂ ਦੇ ਵਿੱਚ, ਦੋ ਹਜ਼ਾਰ ਨੌਂ ਦੇ ਵਿੱਚ ਜਿਹੜਾ ਗਣੇਸ਼ ਮੰਦਿਰ ਹੈਗਾ ਵਾ, ਉਹ ਸਾਨੂੰ ਦਾਨ 'ਚ ਮਿਲਿਆ ਸੀਗਾ ਗਣਪਤੀ ਸੇਵਾ ਸੁਸਾਇਟੀ ਨੂੰ। ਇਹ ਜਿਹੜਾ ਮੰਦਿਰ ਹੈਗਾ ਵਾ, ਇਹ ਸੁਸਾਇਟੀ 'ਚੋਂ ਨਿਕਲਿਆ ਹੈ। ਜਿੱਦਾਂ ਤੁਸੀਂ ਜ਼ਿਆਦਾਤਰ ਦੇਖਿਆ ਹੈਗਾ, ਮੰਦਿਰਾਂ 'ਚੋਂ ਸੁਸਾਇਟੀ ਨਿਕਲਦੀ ਹੈ, ਸੁਸਾਇਟੀ 'ਚੋਂ ਮੰਦਿਰ ਨਿਕਲਿਆ। ਸਾਨੂੰ ਸੁਸਾਇਟੀ ਨੂੰ ਦਾਨ ਕੀਤਾ, ਅਸੀਂ ਇਹਨੂੰ ਅੱਠ ਸਾਲ ਸਾਡੇ ਅੰਡਰ ਰਿਹਾ। ਅਸੀਂ ਇਹਨੂੰ ਖੁਦ ਪ੍ਰਧਾਨ ਬਣਾਇਆ ਕਿ ਚੱਲ ਤੂੰ ਪ੍ਰਧਾਨ ਬਣ ਲੈ, ਸਾਨੂੰ ਸੇਵਾ ਹੀ ਕਰਨੀ ਹੈ ਗਣਪਤੀ ਦੀ, ਤੂੰ ਵੀ ਕਰ ਲੈ। ਉਹ ਪਰ ਅੱਡੀ ਇਹਦੀ ਸ- ਪ੍ਰਧਾਨਗੀ ਸਿਰ ਤੇ ਚੜ੍ਹ ਗਈ ਜੀ। ਇਹ ਤਾਂ ਬੇਅਦਬੀ ਦੇ ਬੇਅਦਬੀ ਹੋ ਰਹੀਆਂ ਵਾ। ਮੰਦਿਰ ਦੇ ਵਿੱਚ ਕੀ ਕਰਦੇ ਜੀ, ਗੱਲਾ ਖੋਲ੍ਹਦੇ ਨੇ, ਲੋਕਾਂ ਦੇ ਕੇਕ ਕੱਟਣ ਲੱਗ ਜਾਂਦੇ ਨੇ ਜੀ, ਲੀਡਰ ਬੁਲਾਉਂਦੇ ਉਹਨਾਂ ਨੂੰ ਸਰੋਪੇ ਪਾਉਣ ਲੱਗ ਜਾਂਦੇ ਜੀ, ਗਣਪਤੀ ਦੇ ਅੱਗੇ ਆ ਕੇ ਪਿੱਠ ਕਰਕੇ ਖੜ੍ਹ ਜਾਂਦੇ ਜੀ, ਕਦੇ ਪੰਡਾਲ ਦੇ ਦਰਵੇਸ਼ ਚੜ੍ਹ ਜਾਂਦੇ ਆ। ਇਹਨਾਂ ਹਰ ਵਾਰੀ ਹਰ ਸਾਲ ਸਮਝਾਉਂਦੇ ਆ ਇਹਨਾਂ ਨੂੰ ਕਿ ਤੁਸੀਂ ਗਲਤ ਕਰਦੇ ਪਏ ਹੋ, ਥੋੜ੍ਹਾ ਦੇਖੋ ਦੇਖੋ ਦੇਖੋ, ਪਰ ਇਹਨਾਂ ਨੂੰ ਸਮਝ ਨਹੀਂ ਆਉਂਦੀ ਜੀ। ਇਹ ਪਿਛਲੇ ਸਾਲ ਵੀ ਥਾਣੇ ਆਏ ਆ, ਇਹਨਾਂ ਨੂੰ ਕੰਪਲੇਂਟ ਦਿੱਤੀ ਹੈ ਕਿ ਇਹ ਦੇਖੋ ਜੀ, ਇਹ ਕਾਰਵਾਈ ਨਹੀਂ ਕਰਦੇ ਪੁਲਿਸ ਵਾਲੇ। ਤੇ ਹੁਣ ਇਹ ਸਾਨੂੰ ਇਹ ਕੱਲ੍ਹ ਆਏ ਨੇ, ਕੈਮਰਾ ਆ ਕੇ ਕੈਮਰਾ ਤੋੜ ਗਏ ਜੀ। ਅਸੀਂ ਕੱਲ੍ਹ ਵੀ ਕੁਝ ਨਹੀਂ ਕਿਹਾ ਇਹਨਾਂ ਨੂੰ, ਕੋਈ ਗੱਲ ਨਹੀਂ, ਤੁਸੀਂ ਕੈਮਰਾ ਤੋੜਿਆ ਵਧੀਆ ਕੀਤਾ, ਕੋਈ ਗੱਲ ਨਹੀਂ, ਅਸੀਂ ਜਿਹੜੀ ਬਣਦੀ
ਨਹੀਂ, ਤੁਸੀਂ ਇਹ ਦੇਖੋ, ਕੈਮਰਾ ਤੋੜਿਆ ਅੱਜ, ਗੰਡਾਸੇ ਨਾਲ ਤੈ- ਕੈਮਰਾ ਤੋੜ ਗਿਆ। ਕੱਲ ਮੇਰੇ ਬੱਚਿਆਂ ਨੂੰ ਵੀ ਕੁਝ ਹੋ ਸਕਦਾ, ਸਾਡੀ ਸੁਸਾਇਟੀ ਦੇ ਬੱਚੇ ਮੇਰੇ ਬੱਚੇ ਆਪਣੇ ਆ, ਉਹਨਾਂ ਨੂੰ ਵੀ ਕੁਝ ਹੋ ਸਕਦਾ ਵਾ। ਇਹਦੇ ਤੇ ਕਾਰਵਾਈ ਕੀਤੀ ਜਾਵੇ, ਹੱਥ ਜੋੜ ਕੇ ਬੇਨਤੀ ਹੈ।
ਪ੍ਰਸ਼ਾਸਨ ਵੱਲੋਂ ਆਸ਼ਵਾਸਨ ਕੀ ਦਿੱਤਾ ਗਿਆ ਹੁਣ ਥਾਣੇ ਦੇ ਬਾਹਰ?
ਉਹ ਤਾਂ ਕੱਲ ਉਹ ਤਾਂ ਉਲਟਾ ਬੋਲ ਕੇ ਗਏ ਆ, ਤੁਸੀਂ ਵੀਡੀਓ ਚੱਲਦੀ ਪਈ ਸੀਗੀ, ਅਸੀਂ ਲਾਈਵ ਪਾਈ ਹੋਈ ਹੈ, ਸੁਣੋ ਕੀ ਬੋਲ ਕੇ ਗਏ ਆ। ਉਲਟਾ ਸਾਨੂੰ ਹੀ ਅੱਖਾਂ ਦਿਖਾ ਕੇ ਗਏ ਆ, ਲੇਡੀਜ਼ ਨੂੰ ਦਿਖਾ ਕੇ ਗਏ ਆ। ਮੈਂ ਵੀ ਬੋਲੀ, ਮੈਂ ਕਿਹਾ ਤੁਹਾਨੂੰ ਆਹ ਹੈ ਲਿਆਕਤ ਕਿ ਤੁਸੀਂ ਲੇਡੀਜ਼ ਨੂੰ ਕਿੱਦਾਂ ਬੋਲ ਰਹੇ ਹੋ?
ਪਾਸੇ ਕੈਮਰੇ ਭੰਨ ਦਿੱਤੇ ਜਾਂਦੇ ਨੇ ਤੇ ਦੂਜੇ ਪਾਸੇ
ਉਹ ਤਾਂ ਸਾਨੂੰ ਹੀ ਦਬਾ ਰਹੇ ਆ, ਸਾਨੂੰ ਦਬਾ ਰਹੇ ਆ।
ਇੱਕ ਤਾਂ ਚੋਰੀ, ਉੱਤੋਂ ਦੀ ਸੀਨਾ ਚੋਰੀ।
ਸੀਨਾ ਜੋਰੀ। ਆਪਾਂ ਤਾਂ ਅੱਗੇ ਹੱਥ ਜੋੜਦੇ ਆ, ਇਹ ਨਹੀਂ ਕਰਦੇ, ਉਹ ਮਾਲਕ ਬੈਠਾ ਵਾ, ਉਹ ਉਹ ਤੇ ਸਾਨੂੰ ਪੂਰਾ ਵਿਸ਼ਵਾਸ ਹੈ।
ਹਰ ਕੋਈ ਆਪਣੀ ਸੇਫਟੀ ਲਈ ਕੈਮਰੇ ਲਗਾਉਂਦਾ, ਅਸੀਂ ਵੀ ਆਪਣੇ ਘਰ 'ਚ ਲਗਾਏ, ਕੁਝ ਗਲਤ ਥੋੜੀ ਕੀਤਾ। ਔਰ ਐਸਐਚਓ ਸਾਹਿਬ ਕਹਿ ਰਹੇ ਕਿ ਤੁਸੀਂ ਪੁੱਛ ਕੇ ਕਿਉਂ ਨਹੀਂ ਲਗਵਾਏ ਕੈਮਰੇ? ਇਹ ਵੀ ਗਲਤ ਹੈ ਨਾ, ਕੱਲ ਨੂੰ ਆਪਾਂ ਸੇਫਟੀ ਲਈ।
ਕੈਮਰੇ ਦਾ ਜਿਹੜਾ ਕੈਮਰੇ ਦਾ ਜਿਹੜਾ ਮੂੰਹ ਹੈ, ਉਹ ਉਸ ਦੇ ਵਿੱਚ ਉਹ ਰਿਕਾਰਡ ਹੁੰਦੇ ਨੇ ਜਾਂ ਉਹਨਾਂ ਦਾ ਏਰੀਆ ਕਵਰ ਹੋ ਰਿਹਾ?
ਮੰਦਰ ਬਿਲਕੁਲ ਨਹੀਂ ਆਂਦਾ ਵਿੱਚ।
ਕੈਮਰੇ ਤਾਂ ਉਹ ਤਾਂ ਸਿਕਿਉਰਿਟੀ ਦੇ ਲਈ।
ਸਿਕਿਉਰਿਟੀ ਹੁਣ ਇਹਨੂੰ ਪਤਾ ਨਹੀਂ ਕੀ ਸਿਕਿਉਰਿਟੀ ਵਾਸਤੇ, ਇਹਨੂੰ ਕੀ ਸਮਝ ਨਹੀਂ ਆਂਦੀ ਮੰਦਰ 'ਚ ਕਰਦਾ ਕੀ ਹੈ ਇਹ, ਜਿਹੜਾ ਇੰਨਾ ਪਰੇਸ਼ਾਨ ਹੋ ਗਿਆ, ਇੰਨਾ ਬੁਖਲਾ ਗਿਆ ਕਿ ਗੰਡਾਸਾ ਲੈ ਕੇ ਤੂੰ ਕੈਮਰੇ ਤੋੜ ਦੇ। ਕੱਲ ਕਲਾਂ ਨੂੰ ਕੋਈ ਬੱਚਾ ਖੜਾ ਹੁੰਦਾ, ਤੂੰ ਉਹਨੂੰ ਵੀ ਮਾਰ ਜਾਣਾ ਸੀ। ਇਹ ਇਹ ਤਾਂ ਗੁੰਡਾਗਰਦੀ ਹੈ ਨਾ।
ਅਸੀਂ ਕਿਹੜੀ ਵੱਡੇ ਵੱਡੇ ਲੀਡਰ ਹੈਗੇ ਨੇ ਜਿਹੜੇ ਇਹਨਾਂ ਦਾ ਸਾਥ ਦਿੰਦੇ ਪਏ ਨੇ, ਇਹਨਾਂ ਦੇ ਕਾਰਵਾਈ ਨਹੀਂ ਹੋਣ ਦੇ ਰਹੇ, ਇਹ ਨਹੀਂ ਸਮਝ ਆ ਰਹੀ।
ਸਮਝ ਹੀ ਨਹੀਂ ਆ ਰਹੀ। ਕਾਰਵਾਈ ਨਹੀਂ ਕੀਤੀ ਕੱਲ ਦੀ। ਹੋਰ ਕਿਤੇ ਕਿਸੇ ਨੇ ਹੋਰ ਕਿਸੇ ਨੇ ਕੈਮਰੇ ਤੋੜੇ ਹੁੰਦੇ, ਕਾਰਵਾਈ ਹੋਈ ਹੁੰਦੀ।
ਅਸੀਂ ਤਾਂ ਆਪ ਬੜੇ
ਹੁਣ ਕਿਉਂ ਨਹੀਂ ਹੋਈ? ਕੱਲ ਕਿਉਂ ਨਹੀਂ ਹੋਈ? ਇਹੀ ਪੁੱਛਣਾ ਚਾਹੁੰਦੇ ਆ ਹੱਥ ਜੋੜ ਕੇ। ਤੁਸੀਂ ਦੱਸੋ ਕੀ ਕਰਨਾ ਚਾਹੀਦਾ?
ਇੱਕ ਆ ਵੀ ਦੇਖੋ ਜੀ, ਆ ਜਿਹੜਾ ਗਿਆਰ੍ਹਵਾਂ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਗਿਆਰ੍ਹਵਾਂ, ਬਾਰ੍ਹਵਾਂ, ਤੇਈਵਾਂ, ਚੌਵੀਵਾਂ, ਇਹਨੂੰ ਜਦੋਂ ਬੰਦੇ ਨੂੰ ਪਰਮਿਸ਼ਨ ਮਿਲਦੀ ਹੈ, ਇਹ ਸੀਪੀ ਮਤਲਬ ਕਮਿਸ਼ਨਰ ਆਫਿਸ 'ਚ ਜਾਣਾ ਪੈਂਦਾ।
ਆਹ ਦੇਖੋ ਫਲੋਰ। ਹਾਂ।
ਉੱਥੇ ਜਾ ਕੇ ਛੇ ਜਗ੍ਹਾ ਇਹ ਜਿਹੜੇ ਪਰਮਿਸ਼ਨ ਦਿੰਦੇ, ਛੇ ਜਗ੍ਹਾ ਪਰਮਿਸ਼ਨ ਜਾਂਦੀ ਹੈ, ਤੇ ਇਹਨਾਂ ਨੂੰ ਐ ਨਹੀਂ ਪਤਾ ਲੱਗਦਾ ਵੀ ਇਹ ਕਿੱਦਾਂ ਇੱਦਾਂ ਹੋ ਰਿਹਾ ਵਾ।
ਇਹ ਨਹੀਂ ਪਤਾ ਲੱਗਦਾ ਵੀ ਇਹ ਕਿਉਂ ਦੇ ਰਹੇ ਤੇਈ ਵੀ ਚੌਵੀ।
ਤੇ ਜਿਹੜੇ ਹੋਰ ਨੌਜਵਾਨ ਸੀਗੇ, ਕਹਿ ਰਹੇ ਸੀ ਬੇਅਦਬੀਆਂ ਹੁੰਦੀਆਂ ਨੇ ਉੱਥੇ ਪੰਡਾਲ ਦੇ ਵਿੱਚ।
ਦੇਖੋ, ਆ ਦੇਖੋ, ਆ ਦੇਖੋ, ਆ ਦੇਖੋ, ਇਹਨਾਂ ਦੇ ਪੰਡਾਲ 'ਚ ਕੋਈ ਨਹੀਂ ਹੁੰਦਾ।
ਵੀਡੀਓ ਤੁਹਾਡੇ ਸਾਹਮਣੇ ਹੀ।
ਦੇਖੋ, ਇਹ ਜਾਣ ਕੇ ਸਾਡੇ ਨਾਲ ਲੜਾਈ ਕਰਨ ਦੀ ਮਨਸ਼ਾ ਵਿੱਚ ਇਹ ਗਣੇਸ਼ ਮਹੋਤਸਵ ਕਰਨ ਲੱਗ ਗਿਆ ਕਿ ਮੈਂ ਇਹਨਾਂ ਦਾ ਬੰਦ ਕਰਾਉਣਾ। ਮਹੱਲੇ ਵਾਲਿਆਂ ਨੂੰ, ਉਧਰਲੇ ਆਪਣੇ ਏਰੀਏ ਵਾਲਿਆਂ ਨੂੰ ਕਹਿੰਦਾ ਕਿ ਸਟੇ ਕਰਵਾਓ, ਮੇਰੇ ਸਾਈਨ ਕਰ ਦਿਓ। ਹੁਣ ਸਾਨੂੰ ਨਹੀਂ ਪਤਾ ਪਾਪੀ ਬੰਦੇ ਕਿਹੜੇ ਆ ਜਿਹੜੇ ਸਾਈਨ ਕਰਦੇ ਆ, ਉਹ ਤਾਂ ਰੱਬ ਨੂੰ ਪਤਾ।
ਦੀ ਕਾਰਵਾਈ ਕੀਤੀ ਜਾਵੇ।
ਸੋ ਇਹ ਤਸਵੀਰਾਂ ਨੇ ਤਿੰਨ ਨੰਬਰ ਡਿਵੀਜ਼ਨ ਥਾਣੇ ਦੇ ਬਾਹਰ ਦੀਆਂ, ਤੇ ਜਿਹੜੇ ਲੋਕ ਰੋਸ ਮੁਜ਼ਾਹਰਾ ਕਰ ਰਹੇ ਨੇ, ਨਿੰਮ ਵਾਲਾ ਚੌਕ ਤੋਂ ਇਹਨਾਂ ਨੇ ਰੋਸ ਮੁਜ਼ਾਹਰਾ ਜਿਹੜਾ ਸ਼ੁਰੂ ਕੀਤਾ ਸੀ ਤੇ ਤਿੰਨ ਨੰਬਰ ਡਿਵੀਜ਼ਨ ਥਾਣੇ ਦੇ ਬਾਹਰ ਪਹੁੰਚੇ ਨੇ ਤੇ ਰੋਸ ਮੁਜ਼ਾਹਰਾ ਕਰਦੇ ਹੋਏ ਨਜ਼ਰ ਆ ਰਹੇ ਨੇ। ਸੋ ਦੂਜੀ ਧਿਰ ਦਾ ਇਸ ਦੇ ਵਿੱਚ ਕੀ ਕਹਿਣਾ ਹੈ, ਉਹਨਾਂ ਦੇ ਨਾਲ ਵੀ ਜਿਹੜੀ ਗੱਲਬਾਤ ਕਰਦੇ ਹਾਂ।
ਗਣਪਤੀ ਬੱਪਾ ਮੋਰੀਆ। ਮੈਂ ਰਿੱਧੀ ਸਿੱਧੀ ਵਿਨਾਇਕ ਮੰਦਿਰ ਤੋਂ ਸੇਵਾਦਾਰ ਹਿਤੇਸ਼ ਜੱਗੀ। ਬੜਾ ਹੀ ਦੁਖਦ ਘਟਨਾ ਹੈ ਸਾਡੇ ਸਨਾਤਨ ਧਰਮ ਸੇਵਾ ਦੀ। ਕਹਿਣ ਦਾ ਮਤਲਬ ਇਹ ਹੈ ਕਿ ਕੱਲ੍ਹ ਦੂਜੀ ਜਿਹੜੀ ਪਾਰਟੀ ਸੀ, ਉਹਨਾਂ ਨੇ ਸਾਡੇ ਮੰਦਿਰ 'ਤੇ ਮੰਦਿਰ ਦੇ ਦੀਵਾਰ ਦੇ ਉੱਪਰ ਆਪਣੇ ਕੈਮਰੇ ਲਗਾਏ। ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਕੈਮਰੇ ਉਤਾਰ ਦਿਓ ਜਾਂ ਤੁਸੀਂ ਬਿਨਾਂ ਪੁੱਛੇ ਕੈਮਰੇ ਲਗਾਏ ਗਏ ਹੈ। ਤਾਂ ਉਹਨਾਂ ਨੇ ਕਿਹਾ ਕਿ ਫਿਰ ਕੀ ਹੋ ਗਿਆ, ਅਸੀਂ ਕੈਮਰੇ ਲਗਾਤੇ। ਤਾਂ ਉਸ ਤੋਂ ਬਾਅਦ ਸਾਡੇ ਜਨਮ ਅਸ਼ਟਮੀ ਦੀ ਡੈਕੋਰੇਸ਼ਨ ਕਰਨ ਆਏ, ਉਹਨਾਂ ਨੇ ਡੈਕੋਰੇਸ਼ਨ ਵੀ ਸਾਡੀ ਕੈਮਰਿਆਂ ਤੋਂ ਅੱਗੇ ਉਤਾਰ ਦਿੱਤੀ। ਮੰਦਰ ਦੀ ਜਗ੍ਹਾ ਉਹ ਉਤਾਰ ਰਹੇ ਹੈ। ਦੇਖੋ ਕਿੰਨੀ ਗਲਤ ਗੱਲ ਹੈ, ਪਹਿਲਾਂ ਤਾਂ ਉਹਨਾਂ ਨੂੰ ਲਗਾਉਣਾ ਹੀ ਨਹੀਂ ਚਾਹੀਦਾ। ਅਤੇ ਲੜਾਈ ਦਾ ਮਾਹੌਲ ਉਹ ਪੈਦਾ ਕਰ ਰਹੇ ਸੀਗੇ ਅਤੇ ਉਹਨਾਂ ਨੂੰ ਸਾਡੇ ਪ੍ਰਧਾਨ ਜੀ ਵੱਲੋਂ ਫੋਨ ਵੀ ਕੀਤਾ ਗਿਆ ਕਿ ਤੁਸੀਂ ਇਹਨੂੰ ਉਤਾਰ ਦਿਓ ਅਤੇ ਅਸੀਂ ਲੜਾਈ ਨਹੀਂ ਕਰਨਾ ਚਾਹੁੰਦੇ। ਅਤੇ ਜਨਮ ਅਸ਼ਟਮੀ ਦੀ ਤਿਆਰੀ ਹੋ ਰਹੀ ਸੀ ਮੰਦਰ 'ਚ, ਉਹਨਾਂ ਨੇ ਉਹਦੇ ਵਿੱਚ ਬਾਧਾ ਵੀ ਪਾਈ। ਤਾਂ ਇਸ ਕਰਕੇ ਅਸੀਂ ਤਿੰਨ ਮਹੀਨੇ ਪਹਿਲਾਂ ਉਹਨਾਂ ਨੂੰ ਬਿਠਾਇਆ ਵੀ ਸੀਗਾ ਕਿ ਚਲੋ ਅਸੀਂ ਬਹਿ ਕੇ ਜੋ ਸੁਲਝਾ ਸਕਦੇ ਹਾਂ, ਕਿਉਂਕਿ ਅਸੀਂ ਲੜਾਈ ਨਹੀਂ ਕਰਦੇ, ਕਰਨਾ ਹੀ ਨਹੀਂ ਚਾਹੁੰਦੇ ਲੜਾਈ। ਅਤੇ ਕਿਉਂਕਿ ਆਪਾਂ ਧਰਮ ਦਾ ਕੰਮ ਕਰ ਰਹੇ ਹਾਂ ਤਾਂ ਆਪਾਂ ਕਿਉਂ ਲੜਾਈ ਕਰਾਂਗੇ। ਅਤੇ ਉਹਨਾਂ ਨੂੰ ਪਹਿਲਾਂ ਵੀ ਬਿਠਾਇਆ, ਉਹਨਾਂ ਨੇ ਕੋਈ ਸਾਨੂੰ ਰਿਪਲਾਈ ਨਹੀਂ ਕੀਤਾ।
ਉਹਨਾਂ ਵੱਲੋਂ ਐਲੀਗੇਸ਼ਨ ਲਾਇਆ ਜਾ ਰਿਹਾ ਕਿ ਹਰ ਵਾਰ ਜਿਹੜੇ ਪੰਡਾਲ ਦੇ ਵਿੱਚ ਬੇਅਦਬੀ ਹੁੰਦੀ ਹੈ।
ਦੇਖੋ ਜੀ, ਸਾਡੇ ਵੱਲੋਂ ਤਾਂ ਬੇਅਦਬੀ ਨਹੀਂ ਹੁੰਦੀ, ਸਾਨੂੰ ਕੋਈ।
ਜੀ। ਫੋਟੋਗ੍ਰਾਫਸ ਦਿਖਾਏ ਜਾ ਰਹੇ ਸੀ ਜਿਸ ਦੇ ਵਿੱਚ ਦਰਵੇਸ਼ ਜਿਹੜੇ ਨੇ ਉਹ ਅ, ਪ੍ਰਤਿਮਾ ਦੇ ਜਿਹੜੇ ਉੱਤੇ ਚੜ੍ਹ ਰਹੇ ਨੇ ਤੇ ਹੱਥਾਂ ਦੇ ਵਿੱਚ ਜਿਹੜੇ ਲੱਡੂ ਨੇ ਉਹ ਖਾ ਜਾਂਦੇ ਨੇ, ਇੱਕ ਚੀਜ਼ ਕਹੀ।
ਦੇਖੋ, ਜੇ ਜਿਹੜਾ ਅਸੀਂ ਮਹੋਤਸਵ ਮਨਾ ਰਹੇ ਹਾਂ ਉਹ ਮਨਾ ਰਹੇ ਹਾਂ। ਤਾਂ ਜਿਹੜੀ ਉਹ ਪਹਿਲੀ ਗੱਲ ਤਾਂ ਜਿਹਨੇ ਵੀਡੀਓ ਬਣਾਈ ਹੈ, ਉਹ ਵੀਡੀਓ ਬਣਾਈ ਹੈ, ਪਹਿਲਾਂ ਤਾਂ ਉਹਦੇ 'ਤੇ ਪਰਚਾ ਹੋਣਾ ਚਾਹੀਦਾ ਕਿ ਜਿਹਨੇ ਉਹ ਵੀਡੀਓ, ਕਿੰਨੀ ਗਲਤ ਗੱਲ ਹੈ। ਸਾਡੇ ਉਹ ਵੀ ਸਨਾਤਨ ਧਰਮ ਦਾ ਪ੍ਰਚਾਰ ਕਰ ਰਹੇ ਆ, ਅਸੀਂ ਵੀ ਪ੍ਰਚਾਰ ਕਰ ਰਹੇ ਹਾਂ। ਉਹ ਸਨਾਤਨ ਧਰਮ ਦਾ ਉਹ ਪ੍ਰਚਾਰ ਕਰ ਰਹੇ ਆ ਕਿ ਜਾਂ ਉਹਦੀ ਇਨਸਲਟ ਕਰ ਰਹੇ ਆ, ਇਹ ਉਹਨਾਂ ਨੂੰ ਕ- ਦੇਖਣਾ ਚਾਹੀਦਾ।
ਜੀ, ਐਸਐਚਓ ਸਾਹਿਬ ਵੱਲੋਂ ਕੀ ਆਸ਼ਵਾਸਨ ਦਿੱਤਾ ਜਾ ਰਿਹਾ?
ਦੇਖੋ, ਸਾਨੂੰ ਪ੍ਰਸ਼ਾਸਨ ਵੱਲ 'ਤੇ ਪੂਰਾ ਵਿਸ਼ਵਾਸ ਹੈ, ਜੋ ਉਹ ਫੈਸਲਾ ਕਰਨਗੇ ਅਸੀਂ ਉਹਦਾ ਸਵਾਗਤ ਕਰਾਂਗੇ। ਅਤੇ ਲੇਕਿਨ ਇਹ ਹੈ ਕਿ ਮਤਲਬ ਅਸੀਂ ਲੜਾਈ ਨਹੀਂ ਚਾਹੁੰਦੇ ਕਿ ਆਹ ਧਰਮ ਦੇ ਵਿੱਚ ਆਪਾਂ ਲੜਾਈ ਇਹ ਬਿਲਕੁਲ ਨਹੀਂ ਚਾਹੁੰਦੇ। ਤਾਂ ਬਾਕੀ ਉਹਨਾਂ ਦਾ ਜੋ ਵੀ ਉਹਨਾਂ ਦਾ ਫੈਸਲਾ ਹੋਏਗਾ, ਅਸੀਂ ਉਹਦਾ ਸਵਾਗਤ ਕਰਾਂਗੇ।